ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ RAJAN BAINS। ਅੱਜ ਨਾ ਆਪਾਂ ਆਪਣੇ ਭਰਾ ਦੇ ਘੋੜੇ ਦੇਖਣ ਜਾ ਰਹੇ ਹਾਂ, ਲਵਲੀ ਦੇ। ਤੇ ਉਹਦੇ ਕੋਲ ਕਾਫੀ ਕਲੈਕਸ਼ਨਾਂ ਨੇ ਘੋੜਿਆਂ ਦੀਆਂ। ਤੇ ਆਪਾਂ ਇਹ ਤਿੰਨ ਭਰਾ ਨੇ, ਜਸਪ੍ਰੀਤ ਤੇ ਲਾਡੀ ਆਪਣੇ ਨਾਲ ਨੇ। ਤੇ ਬਾਈ ਕੋਲ ਮਨੂ ਸ਼ਰਮੇ ਵਾਲਾ ਘੋੜਾ ਵੀ ਹੈਗਾ, ਉਹਦਾ ਬਛੇਰਾ ਹੈ। ਤੇ ਕਾਫੀ ਤਰ੍ਹਾਂ ਦੀਆਂ ਉਹਨੇ ਕਲੈਕਸ਼ਨਾਂ ਇਕੱਠੀਆਂ ਕਰੀਆਂ ਹੋਈਆਂ ਨੇ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਘੋੜੇ।
ਆਹ ਦੇਖੋ ਜੀ, ਬਹੁਤ ਸੋਹਣੇ ਬੱਚੇ ਦੇਖ, ਆ ਬੱਚੇ ਬਹੁਤ ਸੋਹਣਾ ਹੈ। ਦੇਖੋ ਜੀ, ਨੀਰਾ ਪਾ ਰਹੇ ਆ। ਕਿੰਨਾ ਨੰਬਰ ਨੀਰਾ ਹੈ? ਨੀਰਾ ਕਿਤਨਾ ਨੰਬਰ ਹੈ? 10 ਨੰਬਰ ਨੀਰਾ ਬਹੁਤ ਸੋਹਣਾ ਹੈ। ਆ ਦੇਖੋ GP। ਆ ਦੇਖੋ ਜੀ, ਘੋੜੇ ਬਹੁਤ ਸੋਹਣੇ ਜੀ ਬੰਦੇ, ਘੋੜੀ ਬਹੁਤ ਸੋਹਣੀ, ਘੋੜੀਆਂ ਬਹੁਤ ਰੱਖੀਆਂ। ਆਏ ਨੁਕਰਾ ਜੀ ਆਪਾ ਜੀ, thank you ਜੀ ਭਾਈ, ਧੰਨਵਾਦ ਜੀ, ਬਹੁਤ ਧੰਨਵਾਦ। ਦੇਖੋ ਘੋੜਾ ਬਛੇਰਾ ਬਹੁਤ ਸੋਹਣਾ ਹੈ ਜੀ ਬਛੇਰਾ। ਨੁਕਰੇ ਸਾਰੇ ਜੀ, ਨੁਕਰੇ ਬਹੁਤ ਸੋਹਣੇ ਆਪਣੇ ਭਰਾ ਦੇ ਘੋੜੇ। ਆ ਵੀ ਬਹੁਤ ਸੋਹਣਾ ਘੋੜਾ ਜੀ, ਚੈੱਕ ਕਰੋ ਜੀ ਘੋੜੇ। ਆ ਹੈਗਾ ਜੀ ਘੋੜਾ ਤੇਰਾ ਕਮੈਤ ਰੰਗ, ਬਹੁਤ ਸੋਹਣੇ ਬਛੇਰੇ, ਇਹ ਬਛੇਰੇ ਨੇ ਸਾਰੇ। ਵਾਹ ਜੀ ਵਾਹ, ਬਹੁਤ ਸੋਹਣਾ ਘੋੜਾ ਜੀ, ਬਹੁਤ ਸ਼ਾਨਦਾਰ ਘੋੜਾ। ਇਹ ਮੈਨੂੰ ਲੱਗਦਾ 2.5-3 ਸਾਲ। ਨਾ ਸਾਲੇ ਉਹ ਜੱਪੜ।
क्यों? जा।
ਆ ਵੀ ਡੌਗ ਬਹੁਤ ਨੇ, ਆ ਪੰਜ ਡੌਗ ਨੇ। ਹੋਰ ਇਹ ਆ ਦੇਖੋ ਜੀ। ਹਾਂ, ਉਹ ਤਾਂ ਚੱਲ ਮਾੜਾ ਮੋਟਾ ਮਾਰ ਲਿਆ ਹੋਣਾ ਇਹਨਾਂ ਮੂੰਹ ਤੇ ਆਪਣਾ।
ਸੁੰਦਰ ਘੋੜੇ। ਗਰਮੀ ਚ ਗਰਮ ਨਹੀਂ ਹੁੰਦਾ ਇਹ? ਸੁੰਦਰ ਘੋੜੇ।
सुंदर घोड़े की बच्ची है, सुंदर घोड़े की बच्ची है। ये नुकरी कौन से की है भाई?
ਉਹ ਦੇਖੋ ਜੀ, ਬਹੁਤ ਇਹ ਸਾਰੀ ਵੀ ਗੱਭਣ ਹੈ ਘੋੜੀਆਂ ਸਾਰੀਆਂ ਇਹ। ਹਾਂ, ਦੇਣੇ ਵਾਲੀ। ਆ ਵੀ ਘੋੜੀਆਂ ਬਹੁਤ ਸੋਹਣਾ ਕਮੈਤ ਰੰਗ ਦੀ ਘੋੜੀ, ਸਾਰੀ ਗੱਭਣ ਹੈ ਘੋੜੀਆਂ ਸਾਰੀਆਂ, ਬੱਚੇ ਦੇਣੇ ਵਾਲੀ ਘੋੜੀਆਂ। ਆ ਵੀ ਆਇਆ ਬੇਟਾ, ਆਜਾ ਆਜਾ। ਇਹ ਦੇਖੋ, ਲੈ ਲੈ ਲੈ, ਬਹੁਤ ਸੋਹਣਾ ਘੋੜਾ ਜੀ ਇਹ, ਜਿਹੜਾ ਮਨੂ ਸ਼ਰਮੇ ਕੋਲ ਦੇਵ ਘੋੜਾ, ਉਹਦਾ ਬੱਚਾ ਹੈ, ਉਹਦਾ ਬਛੇਰਾ ਉਹਦਾ ਦੇਵ ਦਾ।
इसमें बस दिया 10 ही, इसके बाद वही दिया।
10 ਮਹੀਨੇ ਦਾ। ਸੋਹਣਾ ਹੈ ਘੋੜਾ, ਸੋਹਣਾ ਬਛੇਰਾ, ਸੋਹਣਾ ਹੈ, ਬਹੁਤ ਸੋਹਣਾ ਬਛੇਰਾ। ਦੇਖੋ ਜੀ, ਆਪਾਂ ਦੂਏ ਸਟੇਬਲ 'ਚ ਆ ਗਏ ਆਪਾਂ। ਉਹ ਆ ਗਿਆ ਅਬਲਕ।
ਕਾਲੀ ਘੋੜੀ ਪਾਣੀ।
ਕਿੱਥੇ? ਬਹੁਤ ਸੋਹਣੀ ਰੰਗ, ਰੰਗ ਸੋਹਣਾ ਇਹਦਾ ਵੀ ਭਾਈ, ਬਹੁਤ ਸੋਹਣਾ ਰੰਗ। ਤੇ ਆ ਗਈ ਅਬਲਕ, ਅਬਲਕ ਘੋੜੀ। ਤੇ ਸੁਹਾ ਦੇ ਹਾਲਤ ਤੇ ਘੋੜੀ ਅਬਲਕ ਦੀ, ਅਬਲਕ ਘੋੜੀ ਸੋਹਣੀ ਘੋੜੀ, ਇਹ ਵੀ ਅਬਲਕ ਘੋੜੀ। ਕੰਨ ਪਿੱਛੇ ਨੂੰ ਕਰੋ ਇਸ, ਮੂੰਹ ਦਿਖਾਓ ਜੀ ਤੇਰੀ ਮੂੰਗਫਲੀ, ਮੂੰਗਫਲੀ ਦਾ ਭੋਰੇ ਦੇਖੋ ਜੀ, ਆਪਾਂ ਵੀ ਨੀਰਾ ਖਰੇ ਘੋੜੇ। ਦੇਵਰਾਜ ਆ ਰਿਹਾ, ਦੇਵਰਾਜ ਆਇਆ ਹੈ, ਦੇਵਰਾਜ ਆਟੇ ਨੂੰ ਬਾਹਰ।
ਬਾਹਰ ਲੈ ਬੇਟੇ।
ਕਰੀ ਖੁੱਲੀ।
ਫੋਨ ਨਹੀਂ ਆਣਾ ਅੱਗੇ।
ਦੇਵਰਾਜ ਦਾ ਬੇਟਾ ਰਣੀ ਆ ਦੇਵਰਾਜ। ਦੇਵਰਾਜ ਬਹੁਤ ਸੋਹਣਾ ਘੋੜਾ ਹੈ, ਬਹੁਤ ਸੋਹਣਾ ਘੋੜਾ, ਸੋਹਣਾ ਘੋੜਾ ਦੇਵਰਾਜ। ਦੇਵ ਰਾਣੀ ਆ। ਦੇਵਰਾਜ ਬਹੁਤ ਸੋਹਣਾ ਘੋੜਾ ਆ, ਸੋਹਣਾ ਘੋੜਾ। ਉਨੀ ਹਾਈਟ ਹੈ ਇਹਦੀ ਵੀ ਜਿੰਨੀ ਉਹਦੀ ਦੀ, ਦੂਏ ਦੀ ਘੋੜੇ ਦੀ। 65 ਹਾਈਟ। ਬਹੁਤ ਸੋਹਣਾ ਘੋੜਾ, ਸ਼ਾਨਦਾਰ।
ਇਹ ਬਾਈ ਕਿੰਨੀ ਉਮਰ ਦਾ ਇਹ?
ਆ ਦੇਖੋ, ਇਹ ਬਾਜਰਾ ਹੈ ਨਾ, ਬਾਜਰਾ, ਉਹ ਬਾਜਰਾ ਘੋੜਿਆਂ ਦਾ।
ਆਹ ਦੇਖੋ ਜੀ ਪਾਣੀ।
पानी
ਮੋਟ ਮੋਟ ਸਾਰਾ ਕੁਝ, ਮੋਟ, ਬਾਜਰਾ, ਛੋਲੇ, ਜਵੀ।
ਜਵੀ ਸਾਰਾ। ਬਹੁਤ ਵਧੀਆ ਚੀਜ਼, ਸ਼ਾਨਦਾਰ, ਬਹੁਤ ਸ਼ਾਨਦਾਰ ਚੀਜ਼। ਲੱਖ ਬਾਲਾਂ ਲਾਉਂਦੇ ਹੋਏ। ਬਹੁਤ ਸੋਹਣਾ ਸਟੇਬਲ ਬਣਾਇਆ ਹੋਇਆ ਜੀ ਭਰਾ ਨੇ ਆਪਣੇ ਨੇ। ਲਵਲੀ ਨਾਮ ਹੈ ਆਪਣੇ ਭਰਾ ਦਾ।
ਮੂੰਗੀ ਵੀ ਨਾਲ। ਮੂੰਗੀ ਉਹ ਪਰੇ ਖੜੀ ਹੈ।
ਇਹ ਘੋੜੀ ਜੀ ਵਿਚਾਰੀ ਨੂੰ ਦਿਖਦਾ ਘੱਟ ਹੈ ਇਹਨੂੰ, ਤੇ ਬਹੁਤ ਸੋਹਣੀ ਘੋੜੀ ਹੈ ਜੀ ਇਹ। ਆਹ ਦੇਖੋ ਜੀ, ਇਹਨੂੰ ਵਿਚਾਰੇ ਨੂੰ ਅੱਖ ਤੇ ਦਿਖਦਾ ਨਹੀਂ ਹੈ ਅੱਖ। ਬਹੁਤ ਸੋਹਣੀ ਘੋੜੀ ਹੈ, ਗੱਭਣ ਹੈ ਜੀ ਇਹ ਘੋੜੀ ਹੈ। ਬਹੁਤ ਸੋਹਣੀ ਘੋੜੀ ਹੈ ਇਹ ਵੀ। ਤੇ ਭਰਾ ਦਾ ਇਹ ਫਾਰਮ ਹੈ ਤੇ ਸੋਹਣੇ ਘੋੜੇ ਆ ਜੀ ਭਰਾ ਕੋਲ, ਪਰ ਜ਼ਿਆਦਾਤਰ ਘੋੜੀਆਂ ਨੇ। ਮੈਨੂੰ ਬਹੁਤ ਸੋਹਣੀ ਲੱਗੀ ਘੋੜੀਆਂ ਇਹਨੇ ਬਾਈ ਦੀਆਂ।
पता नहीं है।
ਹਾਂ ਬੇਟਾ।
ਖੜ ਜਾ, ਇਹਦੇ ਤੋੜੇ ਨਹੀਂ ਦੇਣਾ।
ਲੈ ਬਾਈ, ਬਹੁਤ ਆਹ ਕਿੰਨੇ ਸੋਹਣੇ ਘੋੜੇ
ਜਦ ਕੁੜੀ ਆਏਗਾ ਤੋੜਨੀ।
ਜੀ। ਆ ਇਹ ਟ੍ਰੇਲਰ ਬਹੁਤ ਸੋਹਣਾ ਲੱਗਦਾ ਇਹ ਟ੍ਰੇਲਰ। ਦੇਖੋ, ਇਹ ਚ ਜਾਂਦੇ ਘੋੜੇ ਘਾੜੇ। ਆਹ ਦੇਖੋ ਜੀ, ਆਹ ਦੇਖੋ, ਸਮਾਨ ਰੱਖਣੇ ਨੂੰ ਹੈ ਜੀ। ਬਹੁਤ ਸੋਹਣਾ ਟ੍ਰੇਲਰ ਹੈ, ਇਹ 'ਚ ਘੱਟੋ ਘੱਟ ਦੋ ਘੋੜੇ ਆ ਜਾਂਦੇ ਆ। ਆਹ ਦੇਖੋ ਜੀ, ਫੋਟੋ ਤਾਂ ਨਹੀਂ ਚਲੋ ਦਿਖਾ ਸਕਦਾ, ਪਰ ਇਹ ਬਹੁਤ ਸੋਹਣਾ ਹੈ ਜੀ। ਆਹ ਨੀਰਾ ਹੈ ਜੀ, ਆਹ ਨੀਰੇ ਵਾਲੀ ਮਸ਼ੀਨ ਹੈ ਤੇ ਭਰਾ ਨੇ ਨੀਰਾ ਤੂੜੀ ਮਿਕਸ ਕਰੀ ਹੋਈ। ਤੇ ਆਹ ਦੇਖੋ ਜੀ। ਚਲੋ ਜੀ, ਕਿਵੇਂ ਦਾ ਲੱਗਿਆ ਜੀ ਤੁਹਾਨੂੰ ਫਾਰਮ? ਜੇ ਤੁਹਾਨੂੰ ਵਧੀਆ ਲੱਗਿਆ ਫਾਰਮ ਤੇ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੱਬ ਕੇ ਮੇਰੀ ਵੀਡੀਓ ਨੋਟੀਫਿਕੇਸ਼ਨ ਪਾਓ। ਤੇ ਅਗਲੀ ਵੀਡੀਓ 'ਚ ਮਿਲਦੇ ਆ ਜੀ। ਸਤਿ ਸ੍ਰੀ ਅਕਾਲ ਜੀ।